Land Pooling Policy ਦੇ ਵਿੱਚ ਸਾਨੂੰ ਕੋਈ ਤਬਦੀਲੀ ਨਹੀਂ ਚਾਹੀਦੀ ਗੀ। ਅਸੀਂ Land Pooling Policy ਰੱਦ ਕਰਾਉਣਾ ਚਾਹੁੰਦੇ ਤੇ ਰੱਦ ਕਰਾਉਣ ਤੱਕ ਜਿਹੜੀ ਲੜਾਈ ਹੈਗੀ ਆ ਉਹ ਜਾਰੀ ਰਹੂ। ਤੁਸੀਂ ਇੱਕ ਇੱਕ ਕਿਸਾਨ ਦਾ ਇੱਕ ਕਿੱਲਾ ਜ਼ਮੀਨ ਲੈ ਕੇ ਉਹਨੂੰ ਕਹਿੰਦੇ ਦੋ ਕਨਾਲਾਂ ਪਲਾਟ ਦੇ ਦਾਂਗੇ, ਤੇ ਕਿਸਾਨ ਨੂੰ ਕੀ ਉਹਨੂੰ ਇੰਨੀ ਅਕਲ ਨਹੀਂ ਹੈਗੀ ਕਿ ਆਪਦੇ ਕਿੱਲੇ ਦੇ ਉਹ ਪਲਾਟ ਕੱਟ ਕੇ ਵੇਚ ਦੂਗਾ? ਜਿੰਨੇ ਘਰ ਪਾਉਣ ਲਈ ਜ਼ਮੀਨ ਖਰੀਦਣੀ ਆ, ਉਹ ਕਿਸਾਨ ਕੋਲੇ ਆ ਜਾਊਗਾ ਤੇ ਰੇਟ ਪੁੱਗੂਗਾ ਤੇ ਲੈ ਲੂਗਾ ਤੇ ਘਰ ਪਾ ਲੂਗਾ। ਇਹ ਤਾਂ ਸ਼ਰੇਆਮ ਗੁੰਡਾਗਰਦੀ ਆ ਕਿ ਇੱਕ ਨੋਟੀਫਿਕੇਸ਼ਨ ਕੱਢ ਕੇ ਲੁਧਿਆਣੇ ਦੇ 32 ਦੇ 32 ਪਿੰਡ ਖਤਮ ਕਰਤੇ। ਝੂਠੇ ਪੁਲਿਸ ਮੁਕਾਬਲੇ, ਹਿਰਾਸਤੀ ਕਤਲ, ਸੰਘਰਸ਼ਾਂ ਤੇ ਤਿੰਨ ਬੰਦਿਆਂ ਤੋਂ ਤਾਂ ਪੜ੍ਹ ਕੇ ਨਹੀਂ ਸੁਣਾਇਆ ਗਿਆ। ਕਦੇ ਮੁੱਖ ਮੰਤਰੀ ਕਾਗਜ਼ ਫੜ ਲੈਂਦਾ ਸੀ, ਕਦੇ ਮੰਤਰੀ ਕਾਗਜ਼ ਫੜ ਲੈਂਦਾ ਸੀ, ਕਦੇ ਸੈਕਟਰੀ ਕਾਗਜ਼ ਫੜ ਲੈਂਦਾ ਸੀ।
ਪੰਜਾਬ ਸਰਕਾਰ ਵੱਲੋਂ ਇੱਕ ਪਾਲਿਸੀ ਬਣਾਈ ਗਈ ਹੈ, Land Pooling Policy, ਜਿਸ ਦੇ ਵਿੱਚ ਕਿਸਾਨਾਂ ਨੂੰ ਆਪਣੀ ਜ਼ਮੀਨ ਦੇਣੀ ਹੋਵੇਗੀ ਤੇ ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਜੋ ਪਲਾਟ ਦਿੱਤੇ ਜਾਣਗੇ ਤੇ ਉਸ ਜ਼ਮੀਨ ਦਾ ਜੋ ਠੇਕਾ ਹੈ ਉਹ ਵੀ ਦਿੱਤਾ ਜਾਵੇਗਾ। ਤਾਂ ਮੁੱਖ ਮੰਤਰੀ ਨੇ ਇਹ ਵੀ ਗੱਲ ਕਹੀ ਸੀ ਕਿ ਸਾਡੀ ਸਰਕਾਰ ਕਿਸੇ ਵੀ ਕਿਸਾਨ ਦੇ ਨਾਲ ਧੱਕਾ ਨਹੀਂ ਕਰੇਗੀ, ਜੇ ਕੋਈ ਆਪਣੀ ਮਰਜ਼ੀ ਨਾਲ ਦੇਣਾ ਚਾਹੁੰਦਾ ਹੈ ਤਾਂ ਉਹ ਦੇ ਸਕਦਾ ਹੈ। ਲੇਕਿਨ 34 ਪਿੰਡਾਂ ਦੀ ਦੱਸਿਆ ਜਾ ਰਿਹਾ ਹੈ ਕਿ 34 ਪਿੰਡਾਂ ਦੀ ਉਹ CLU ਹੈ ਉਹ ਰੋਕ ਦਿੱਤੀ ਗਈ ਹੈ। ਅਤੇ ਕੱਲ੍ਹ ਵੀ ਅਸੀਂ ਦੇਖਿਆ ਕਿ ਗੁਰਦਾਸਪੁਰ ਦੇ ਵਿੱਚ ਵੀ ਇੱਕ ਧਰਨਾ ਲੱਗਿਆ ਹੋਇਆ ਸੀ, ਜਿਸ ਵਿੱਚ ਵੀ ਉਹ ਇਲਜ਼ਾਮ ਲਗਾ ਰਹੇ ਸੀ ਕਿ ਅਸੀਂ ਆਪਣੀ ਜ਼ਮੀਨ ਨਹੀਂ ਦੇਣਾ ਚਾਹੁੰਦੇ, ਲੇਕਿਨ ਸਰਕਾਰ ਵੱਲੋਂ ਧੱਕਾ ਕੀਤਾ ਜਾ ਰਿਹਾ। ਇਸ ਸੰਬੰਧ ਦੇ ਵਿੱਚ ਜ਼ਿਆਦਾ ਜਾਣਕਾਰੀ ਦੇ ਲਈ ਸਾਡੇ ਨਾਲ ਰਜਿੰਦਰ ਸਿੰਘ ਦੀਪਾ ਜੀ, ਦੀਪ ਸਿੰਘ ਵਾਲਾ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿਸ ਤਰ੍ਹਾਂ ਦੇਖਦੇ ਹੋ ਮਾਨ ਸਾਹਿਬ ਦੀ ਇਸ ਪਾਲਿਸੀ ਨੂੰ? ਪਹਿਲਾਂ ਕੁਝ ਬਦਲਾਅ ਕੀਤੇ ਸੀ, ਅੱਜ ਕੁਝ ਹੋਰ ਬਦਲਾਅ ਹੋਗਾ ਜੀ।
ਦੇਖੋ, ਇਹਨਾਂ ਨੂੰ ਜਿਵੇਂ ਤਿੰਨ ਖੇਤੀ ਕਾਨੂੰਨ ਲੈ ਕੇ ਆਈ ਕੇਂਦਰ ਸਰਕਾਰ, ਪਹਿਲਾਂ ਇਹਨਾਂ ਨੇ ਕਿਹਾ ਵੀ ਅਸੀਂ ਕਾਨੂੰਨ 'ਚ ਸੋਧ ਕਰ ਦਿੰਦੇ ਆ, ਅਸੀਂ ਕਿਹਾ ਸੋਧ ਨਹੀਂ ਚਾਹੀਦੀ। ਫਿਰ ਕਹਿੰਦੇ ਕਾਨੂੰਨਾਂ ਨੂੰ ਕਮੇਟੀ ਬਣਾ ਦਿੰਦੇ, ਅਸੀਂ ਕਿਹਾ ਕਮੇਟੀ ਨਹੀਂ ਚਾਹੀਦੀ। ਫਿਰ ਕਹਿੰਦੇ ਅਸੀਂ ਕਾਨੂੰਨਾਂ ਨੂੰ 3 ਸਾਲ ਲਈ ਸਸਪੈਂਡ ਕਰ ਦਿੰਦੇ ਹਾਂ, ਅਸੀਂ ਕਿਹਾ ਵੀ ਸਸਪੈਂਡ ਵੀ ਨਹੀਂ ਕਰਾਉਣੇ, ਕਾਨੂੰਨ ਰੱਦ ਕਰਾਉਣੇ, ਤੇ ਕਾਨੂੰਨ ਰੱਦ ਕਰਾਏ ਸੀ। Land Pooling Policy ਦੇ ਵਿੱਚ ਸਾਨੂੰ ਕੋਈ ਤਬਦੀਲੀ ਨਹੀਂ ਚਾਹੀਦੀ ਗੀ। ਅਸੀਂ Land Pooling Policy ਰੱਦ ਕਰਾਉਣਾ ਚਾਹੁੰਦੇ ਤੇ ਰੱਦ ਕਰਾਉਣ ਤੱਕ ਜਿਹੜੀ ਲੜਾਈ ਹੈਗੀ ਆ ਉਹ ਜਾਰੀ ਰਹੂ।
ਸਰ, ਉਹ ਕਹਿ ਰਹੇ ਨੇ ਕਿ ਪਲਾਟ ਵੀ ਦਿੱਤੇ ਜਾਣਗੇ, ਜਿੰਨਾ ਚਿਰ ਨਹੀਂ ਬਣਨਗੇ ਓਨਾ ਚਿਰ ਠੇਕਾ ਵੀ ਹਰ ਸਾਲ ਦਿੱਤਾ ਜਾਵੇਗਾ।
ਤੁਸੀਂ ਇੱਕ ਇੱਕ ਕਿਸਾਨ ਦਾ ਇੱਕ ਕਿੱਲਾ ਜ਼ਮੀਨ ਲੈ ਕੇ ਉਹਨੂੰ ਕਹਿੰਦੇ ਦੋ ਕਨਾਲਾਂ ਪਲਾਟ ਦੇ ਦਾਂਗੇ, ਤੇ ਕਿਸਾਨ ਨੂੰ ਕੀ ਉਹਨੂੰ ਇੰਨੀ ਅਕਲ ਨਹੀਂ ਹੈਗੀ ਕਿ ਆਪਦੇ ਕਿੱਲੇ ਦੇ ਉਹ ਪਲਾਟ ਕੱਟ ਕੇ ਵੇਚ ਦੂਗਾ? ਤੁਹਾਡੀ ਕੀ ਲੋੜ ਆ? ਜਿੰਨੇ ਘਰ ਪਾਉਣ ਲਈ ਜ਼ਮੀਨ ਖਰੀਦਣੀ ਆ, ਉਹ ਕਿਸਾਨ ਕੋਲੇ ਆ ਜਾਊਗਾ ਤੇ ਰੇਟ ਪੁੱਗੂਗਾ ਤੇ ਲੈ ਲੂਗਾ ਤੇ ਘਰ ਪਾ ਲੂਗਾ। ਜੇ ਤੁਸੀਂ ਕਹਿੰਦੇ ਕਿ ਇੱਕ ਪਾਸੇ ਤਾਂ ਕਹਿੰਦੇ ਕਿਸਾਨਾਂ ਨੂੰ ਜ਼ਮੀਨਾਂ ਦੇ ਰੇਟ ਬਹੁਤ ਮਿਲਣਗੇ, ਦੂਜੇ ਪਾਸੇ ਲੋਕਾਂ ਨੂੰ ਕਹਿੰਦੇ ਕਿ ਸਸਤੇ ਮਕਾਨ ਮਿਲਣਗੇ। ਠੀਕ ਹੈ, ਜ਼ਮੀਨ ਬਹੁਤ ਮਹਿੰਗੀ ਕਰਕੇ ਉੱਥੇ ਮਕਾਨ ਸਸਤਾ ਕਿਵੇਂ ਪੈ ਜਾਊਗਾ? ਮਤਲਬ ਸਰਕਾਰ ਦੋਨਾਂ ਤਰੀਕਿਆਂ ਦੇ ਨਾਲ ਲੋਕਾਂ ਨੂੰ ਜਿਹੜਾ ਮੂਰਖ ਹੈਗੀ ਆ ਉਹ ਬਣਾ ਰਹੀ ਹੈਗੀ ਆ। ਇੱਕ ਤਾਂ ਹੁੰਦਾ ਜ਼ਮੀਨ ਅਕਵਾਇਰ ਕਰਨੀ, ਉਹ ਤਾਂ ਮਾਰਕੀਟ ਜੋ ਰੇਟ ਹੈਗਾ ਉਹ ਤੋਂ 4 ਗੁਣਾ ਵੱਧ ਕੀਮਤ ਦੇਣੀ ਹੁੰਦੀ ਆ। ਇਹ ਜ਼ਮੀਨ ਅਕਵਾਇਰ ਕਰਨੀ ਨਹੀਂ ਹੈ, ਇਹ ਤਾਂ ਸ਼ਰੇਆਮ ਗੁੰਡਾਗਰਦੀ ਆ ਕਿ ਇੱਕ ਨੋਟੀਫਿਕੇਸ਼ਨ ਕੱਢ ਕੇ ਲੁਧਿਆਣੇ ਦੇ 32 ਦੇ 32 ਪਿੰਡ ਖਤਮ ਕਰਤੇ। ਅੱਜ ਮੰਨ ਲਓ 32 ਪਿੰਡਾਂ ਦੇ ਵਿੱਚ ਕੋਈ ਬੰਦਾ ਆਪਦੇ ਮੁੰਡੇ ਦਾ ਰਿਸ਼ਤਾ ਕਰਨਾ ਚਾਹੁੰਦਾ ਹੈ, ਕਹਿੰਦਾ ਮੇਰੇ ਕੋਲ 7 ਕਿੱਲੇ ਜ਼ਮੀਨ ਆ। ਰਿਸ਼ਤਾ ਕਰਨ ਵਾਲੇ ਨੇ ਕਹਿਣਾ ਕਿ ਤੁਹਾਡੇ 32 ਪਿੰਡਾਂ ਕੋਲ ਤਾਂ ਜ਼ਮੀਨ ਹੀ ਨਹੀਂ ਆਈ ਕਿਸੇ ਕੋਲੇ, ਜ਼ਮੀਨ ਤਾਂ ਸਾਰੀ ਗਲਾਡਾ ਦੀ ਆ। ਇੱਕੋ ਇੱਕੋ ਚਿੱਠੀ ਦੇ ਨਾਲ 32 ਦੇ 32 ਪਿੰਡ ਉਜਾੜ ਕੇ ਰੱਖਤੇ। ਉਹ 32 ਪਿੰਡ ਕਿੱਥੇ ਵਸਣਗੇ?
ਕਿਸਾਨ ਨੂੰ ਤਾਂ ਤੁਸੀਂ ਕਹਿੰਦੇ ਪਲਾਟ ਦੇਣਾ, ਜਿਹੜਾ ਪਿੰਡ ਦਾ ਪਹਿਲੇ ਬੇਜ਼ਮੀਨਾ ਬੰਦਾ ਉਹਨੂੰ ਕੀ ਮਿਲੂਗਾ? ਕਿੱਥੇ ਝੁੱਗੀ ਪਾ ਕੇ ਰਹੂਗਾ? ਪਿੰਡ ਦਾ ਦੁਕਾਨਦਾਰ ਉਹ ਕਿੱਥੇ ਰਹੂਗਾ? ਤੁਸੀਂ ਕਹਿੰਦੇ ਕਿ 200 ਗਜ ਦਾ ਕਮਰਸ਼ੀਅਲ ਪਲਾਟ ਦੇਣਾ, ਸ਼ਹਿਰਾਂ ਦੇ ਵਿੱਚ ਵੱਡੇ ਮਾਲ ਖੁੱਲ੍ਹ ਗਏ, 50% ਦੁਕਾਨਦਾਰੀ ਉਹ ਖਾ ਗਏ, ਆਨਲਾਈਨ ਸ਼ਾਪਿੰਗ ਆਉਣ ਲੱਗ ਗਈ, ਤੇ ਤੁਸੀਂ ਕਿਸਾਨ ਨੂੰ ਕਹਿੰਦੇ ਕਿ ਤੈਨੂੰ ਬੇਜ਼ਮੀਨਾ ਕਰਕੇ 200 ਗਜ ਕਮਰਸ਼ੀਅਲ ਪਲਾਟ 'ਚ ਦੁਕਾਨ ਪਾਉਣ ਵਾਸਤੇ ਕਹਿਣਾ। ਇਹ ਸਾਡੇ ਭਲੇ ਦੀ ਸਕੀਮ ਕਿੱਦਾਂ ਹੋ ਗਈ? ਇਹ ਸ਼ਰੇਆਮ ਲੋਕਾਂ ਨੂੰ ਜਿਹੜਾ ਹੈ ਮੂਰਖ ਬਣਾਇਆ ਜਾ ਰਿਹਾ ਹੈਗਾ। ਪਰ ਬਹੁਤ ਹੋ ਗਿਆ ਇਹਨਾਂ ਦੀ, ਜਿਹਨੂੰ ਕਹਿੰਦੇ ਵੀ ਪਾਪ ਦਾ ਘੜਾ ਭਰ ਗਿਆ ਝਾੜੂ ਸਰਕਾਰ ਦਾ, ਤੇ ਲੈਂਡ ਪੂਲਿੰਗ ਪਾਲਿਸੀ ਜਿਹੜੀ ਹੈਗੀ ਆ ਉਹਦੇ ਨਾਲ ਇਹਨਾਂ ਦਾ ਘੜਾ ਨੱਕੋ ਨੱਕ ਹੋ ਗਿਆ ਤੇ ਹੁਣੇ ਫੁੱਟਣ ਵਾਲਾ।
ਸਰ, ਇਹ ਕਹਿੰਦੇ ਨੇ ਕਿ ਅਸੀਂ ਕਿਸੇ ਕਿਸਾਨਾਂ ਨੂੰ ਧੱਕਾ ਨਹੀਂ ਕਰਦੇ, ਜੇ ਕੋਈ ਆਪਣੀ ਮਰਜ਼ੀ ਨਾਲ ਦੇਣਾ ਚਾਹੁੰਦਾ ਤਾਂ ਉਹ ਦੇ ਸਕਦਾ, ਕਿ ਵੀ ਵਿਰੋਧੀ ਤਾਂ ਵੈਸੇ ਹੀ ਸਵਾਲ ਕਰ ਰਹੇ ਨੇ।
ਨਹੀਂ, ਮਰਜ਼ੀ ਨਾਲ ਦੇ ਸਕਦਾ, ਉਹਦੇ ਵਾਸਤੇ ਕਿਤੇ ਜ਼ਮੀਨ ਲੈਣੀ ਦੋ ਤਰ੍ਹਾਂ ਦਾ ਸਰਵੇ ਕਰਨਾ ਹੁੰਦਾ, ਇੱਕ ਤਾਂ ਸੋਸ਼ਲ ਇੰਪੈਕਟ ਸਰਵੇ ਤੇ ਇੱਕ ਐਨਵਾਇਰਮੈਂਟ ਇੰਪੈਕਟ ਸਰਵੇ। ਤੁਸੀਂ ਸਰਵੇ ਕੀਤਾ, ਫਿਰ ਤੁਸੀਂ ਜ਼ਮੀਨ ਲੈਣੀ ਹੈ ਲੋਕਾਂ ਦੀ, ਕਿੰਨੇ ਲੋਕਾਂ ਨੇ ਸਹਿਮਤੀ ਦਿੱਤੀ ਹੈ? ਤੁਸੀਂ ਇੱਕ ਵਾਢੇ ਇੱਕ ਪਿੰਡ ਤੋਂ ਲੱਗ ਜਾਓ, ਜਿਹੜਾ ਜਿਹੜਾ ਸਹਿਮਤੀ ਦਿੰਦਾ ਉਹਦੀ ਜ਼ਮੀਨ ਨੋਟੀਫਾਈ ਕਰ ਦਿਓ। ਤੁਸੀਂ ਤਾਂ 32 ਦੇ 32 ਪਿੰਡਾਂ ਦੀ ਜ਼ਮੀਨ ਨੋਟੀਫਾਈ ਕਰ, CLU ਜਾਰੀ ਕਰਤਾ ਵੀ ਜਿਹੜੀ ਜ਼ਮੀਨ ਨੂੰ ਕੋਈ ਚੇਂਜ ਨਹੀਂ ਕਰ ਸਕਦਾ, ਕੋਈ ਦੁਕਾਨ ਨਹੀਂ ਪਾ ਸਕਦਾ ਤੇ ਕੋਈ ਕਮਰਾ ਨਹੀਂ ਪਾ ਸਕਦਾ, ਠੀਕ ਆ, ਲਿਮਟ ਨਹੀਂ ਬਣਾ ਸਕਦਾ। ਫਿਰ ਜ਼ਮੀਨ ਧੱਕੇ ਨਾਲ ਕਿਵੇਂ ਲੈਣੀ? ਧੱਕੇ ਨਾਲ ਤਾਂ ਜ਼ਮੀਨ ਲੈ ਲਈ ਤੁਸੀਂ।
ਕਿਤੇ ਨਾ ਕਿਤੇ CLU ਜਾਰੀ ਕਰਕੇ ਇਨਡਾਇਰੈਕਟਲੀ ਧੱਕਾ ਕੀਤਾ ਗਿਆ।
ਇਨਡਾਇਰੈਕਟਲੀ ਕੀ ਡਾਇਰੈਕਟਲੀ ਧੱਕਾ ਕਰਤਾ ਜੀ। ਜਦੋਂ ਇੱਕ ਨੋਟੀਫਿਕੇਸ਼ਨ ਕਰਤਾ, ਅਸੀਂ ਕਹਿੰਦੇ ਕਿ ਜੇ ਮਾਨ ਸਾਹਿਬ ਕਹਿੰਦੇ ਆ ਕਿ ਜਿਹੜਾ ਸਹਿਮਤ ਹੋਊਗਾ ਜ਼ਮੀਨ ਦੇਊਗਾ, ਫਿਰ ਤੁਸੀਂ ਨੋਟੀਫਿਕੇਸ਼ਨ ਰੱਦ ਕਰੋ ਤੇ ਇੱਕ ਪਿੰਡ ਤੋਂ ਲੱਗ ਜਾਓ, ਜਿਹੜਾ ਜਿਹੜਾ ਜ਼ਮੀਨ ਜੇ ਨੂੰ ਦੇਣ ਨੂੰ ਤਿਆਰ ਆ ਉਹਦੀ ਜ਼ਮੀਨ ਨੋਟੀਫਾਈ ਕਰ ਦਿਓ। ਪਹਿਲਾਂ ਨੋਟੀਫਿਕੇਸ਼ਨ ਪਹਿਲਾਂ ਨਾ ਰੱਦ ਕਰੋ, ਫਿਰ ਲੱਗੂਗਾ ਹਾਂ ਤੁਸੀਂ ਸਹਿਮਤੀ ਨਾਲ ਜ਼ਮੀਨ ਲੈਣਾ ਚਾਹੁੰਦੇ ਹੋ।
ਸਰ, ਇਸ ਸੰਬੰਧ ਦੇ ਵਿੱਚ ਤੁਹਾਡੀ ਕਿਸੇ ਨਾਲ ਗੱਲ ਹੋਈ ਹੈ, ਕਿਸੇ ਮਿਨਿਸਟਰ ਨਾਲ?
ਨਹੀਂ, ਉਹ ਤਾਂ ਗੱਲ ਕਰਨਾ ਹੀ ਨਹੀਂ ਚਾਹੁੰਦੇ, ਗੱਲ ਕਰਨ ਜੋਗੇ ਹੈਗੇ ਇਹ? ਪ੍ਰੈਸ ਕਾਨਫਰੰਸ ਕਰਦੇ ਸੀਗੇ, ਤਿੰਨ ਬੰਦਿਆਂ ਤੋਂ ਤਾਂ ਪੜ੍ਹ ਕੇ ਨਹੀਂ ਸੁਣਾਇਆ ਗਿਆ। ਕਦੇ ਮੁੱਖ ਮੰਤਰੀ ਕਾਗਜ਼ ਫੜ ਲੈਂਦਾ ਸੀ, ਕਦੇ ਮੰਤਰੀ ਕਾਗਜ਼ ਫੜ ਲੈਂਦਾ ਸੀ, ਕਦੇ ਸੈਕਟਰੀ ਕਾਗਜ਼ ਫੜ ਲੈਂਦਾ ਸੀ। ਜਿਹੜੇ ਬੰਦਿਆਂ ਨੇ ਪਾਲਿਸੀ ਬਣੀ ਨਹੀਂ, ਬਣਾਈ ਨਹੀਂ, ਮਤਲਬ ਬਣਾ ਕੇ ਇਹਨਾਂ ਨੂੰ ਦੇਤੀ ਕਿ ਪੜ੍ਹ ਦਿਓ, ਇਹਦਾ ਚਾਬੀ ਵਾਲੇ ਖਿਡੌਣੇ ਆ ਪੰਜਾਬ ਸਰਕਾਰ ਤੇ ਇਹਦੇ ਮੰਤਰੀ ਤਾਂ, ਠੀਕ ਹੈ। ਤੋ ਇਸ ਕਰਕੇ ਜਿਹੜਾ ਹੈਗਾ ਇਹ ਕਿਤੇ ਵੀ ਗੱਲਬਾਤ ਤੋਂ, ਜੇ ਗੱਲਬਾਤ ਕਰਨਾ ਚਾਹੁੰਦੇ ਚੰਡੀਗੜ੍ਹ ਆ ਜਾਂਦੇ, ਸਾਡੀ ਮੀਟਿੰਗ ਵਿੱਚ ਦੱਸ ਦਿੰਦੇ ਵੀ ਆਹ ਪਾਲਿਸੀ ਚੰਗੀ ਹੈ।
ਸਰ, ਅੱਜ ਵੀ ਤੁਹਾਡਾ ਬਹੁਤ ਵੱਡਾ ਇੱਥੇ ਧਰਨਾ ਗਾ ਸਟੇਟ ਪੁਲਿਸੀਆ ਰਾਜ ਨੂੰ ਲੈ ਕੇ, ਇਹ ਬਾਰੇ ਕਹਿਣਾ ਚਾਹੋਗੇ?
ਦੇਖੋ, ਪੰਜਾਬ ਨੂੰ ਪੁਲਿਸ ਸਟੇਟ ਬਣਾ ਤਾ ਦਿੱਤਾ ਗਿਆ। ਅਸਲ 'ਚ ਪਹਿਲਾਂ ਭਾਰਤ ਨੂੰ ਪੁਲਿਸ ਸਟੇਟ ਬਣਾਇਆ ਤਿੰਨ ਫੌਜਦਾਰੀ ਕਾਨੂੰਨ ਲਿਆ ਕੇ। BNS ਦੇ ਸੈਕਸ਼ਨ 113 ਮੁਤਾਬਕ ਕੋਈ ਵੀ ਸਰਗਰਮੀ ਜਿਹੜੀ ਜ਼ਰੂਰੀ ਸੇਵਾਵਾਂ 'ਚ ਵਿਘਨ ਪਾਉਂਦੀ ਹੈਗੀ ਆ, ਉਹ ਹੁਣ ਅੱਤਵਾਦੀ ਸਰਗਰਮੀ ਹੈ, ਯਾਨੀ ਕਿ ਹਰ ਅੰਦੋਲਨ ਨੂੰ ਅੱਤਵਾਦੀ ਸਰਗਰਮੀ ਦੇ ਵਿੱਚ ਜਿਹੜਾ ਲੈ ਆਂਦਾ। ਦਿੱਲੀ 'ਚ ਇਹਨਾਂ ਦੀ ਪਾਰਟੀ ਦੀ ਸਰਕਾਰ ਖਤਮ ਹੋਈ, ਪੰਜਾਬ 'ਚ ਇਹਨਾਂ ਨੇ ਭਾਜਪਾ ਤੋਂ ਆਪਦੀ ਸਰਕਾਰ ਬਚਾਉਣ ਦੇ ਲਈ ਉਹਨਾਂ ਦੇ ਪੈਰੀਂ ਡਿੱਗਿਆ ਤੇ ਅਮਿਤ ਸ਼ਾਹ ਨੇ ਕਿਹਾ ਕਿ ਸਾਡੀ ਨੀਤੀ ਦੇ ਮੁਤਾਬਕ ਚੱਲੋ, ਤੇ ਭਾਜਪਾ ਦੀ ਬੀ ਟੀਮ ਬਣ ਕੇ ਸਾਰਾ ਕੁਝ ਉਹ ਕਰ ਰਹੀ ਆ ਤੇ ਪੰਜਾਬ ਨੂੰ ਜਿਹੜੀ ਹੈਗੀ ਆ ਪੁਲਿਸ ਦੀਆਂ ਵਾਗਾਂ ਖੁੱਲ੍ਹੀਆਂ ਛੱਡ ਦਿੱਤੀਆਂ।
ਉਸ ਜਦੋਂ ਅਮਿਤ ਸ਼ਾਹ ਦੇ ਏਜੰਡੇ ਤੇ ਚੜ੍ਹੇ ਆ, ਅਮਨ ਅਰੋੜਾ ਨੇ ਕਿਹਾ ਕਿ ਬਰਾਬਰ ਸਰਕਾਰ ਚਲਾ ਰਹੇ ਆ ਪੰਜਾਬ ਦੇ ਵਿੱਚ, ਕਿਸਾਨ ਜਥੇਬੰਦੀਆਂ ਬਰਾਬਰ ਸਰਕਾਰ ਚਲਾ ਰਹੀਆਂ ਨੇ। ਉਸ ਤੋਂ ਬਾਅਦ ਝੂਠੇ ਪੁਲਿਸ ਮੁਕਾਬਲੇ, ਹਿਰਾਸਤੀ ਕਤਲ, ਸੰਘਰਸ਼ਾਂ ਤੇ ਡਾਂਗ ਫੇਰਨੀ, ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਪਾਬੰਦੀ, ਅਣਐਲਾਨੀ ਪਾਬੰਦੀ ਲਾਉਣੀ, ਇਹ ਸਾਰਾ ਕੁਝ ਉਸ ਦਿਸ਼ਾ ਦੇ ਵਿੱਚ ਆ। ਸਾਡੇ ਕਿਸਾਨ ਆਗੂ ਨਿਰਭੈ ਸਿੰਘ ਖਾਈ ਦੀਆਂ ਇੱਥੇ ਭੂ ਮਾਫੀਆ ਲੱਤਾਂ ਤੋੜੀਆਂ, ਪੁਲਿਸ ਉਹਨਾਂ ਦੀ ਪੁਸ਼ਤ ਪਨਾਹੀ ਕਰ ਰਹੀ ਆ, ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਜਿਹੜਾ ਕਰ ਰਹੀ ਗੀ। ਅਸਲ ਦੇ ਵਿੱਚ ਜਿਹੜਾ ਇਹ ਬੰਨ੍ਹ ਨੂੰ ਬੰਨ੍ਹਿਆ ਜਾ ਰਿਹਾ ਕਿ ਜਿਹੜਾ ਪੰਜਾਬ ਆ ਉਹ ਕਾਰਪੋਰੇਟ ਦੇ ਖਿਲਾਫ ਡਟ ਕੇ ਖੜ੍ਹਾ, ਤੇ ਉਹ ਕਾਰਪੋਰੇਟ ਦੇ ਖਿਲਾਫ ਡਟ ਕੇ ਖੜ੍ਹਾ। ਇਸ ਕਰਕੇ ਜੇ ਕੱਲ੍ਹ ਨੂੰ land pooling policy, free trade agreement ਇਹ ਲਾਗੂ ਕਰਨਾ ਤੇ ਉਹਦੇ ਵਾਸਤੇ ਜ਼ਰੂਰੀ ਆ ਕਿ ਪੁਲਿਸ ਦੀਆਂ ਵਾਗਾਂ ਜਿਹੜੀਆਂ ਨੇ ਉਹ ਖੁੱਲ੍ਹੀਆਂ ਛੱਡੀਆਂ ਹੋਣ ਤੇ ਉਹ ਕਿਸੇ ਤੇ ਵੀ ਜਿਹੜੀ ਡਾਂਗ ਹੈਗੀ ਆ ਉਹ ਫੇਰ ਸਕਦੀ ਹੋਵੇ। ਤੁਸੀਂ ਦੇਖੋ ਇੰਨੇ ਮਾਮੂਲੀ ਗੱਲਾਂ ਤੇ ਕਿ ਫਿਰੋਜ਼ਪੁਰ 'ਚ ਮੋਦੀ ਆਉਂਦਾ, ਉਹਨੂੰ ਕਿਸਾਨਾਂ ਕਾਰਕੁਨਾਂ ਨੇ ਜਿਹੜੇ ਝੰਡੇ ਦਿਖਾਏ, ਜਿੱਥੇ ਝੰਡੇ ਲੈ ਕੇ ਖੜ੍ਹੇ ਸੀ ਉਦੋਂ 1.5 ਕਿਲੋਮੀਟਰ ਪਿੱਛੇ ਤੋਂ ਮੋਦੀ ਮੁੜ ਗਿਆ। ਕਿ 1.5 ਕਿਲੋਮੀਟਰ ਤੋਂ ਝੰਡਾ ਦਿਖਾਉਣ ਦੇ ਨਾਲ ਮੋਦੀ ਦੇ ਕਤਲ ਦਾ ਇਰਾਦਾ ਸੀ ਕਿਸਾਨਾਂ ਦਾ? ਉਹਨਾਂ ਤੇ ਇਰਾਦਾ ਕਤਲ ਦਾ ਪਰਚਾ ਦਰਜ ਜਿਹੜਾ ਕੀਤਾ ਸੀਗਾ। ਕੀ ਝੰਡਾ ਦਿਖਾਉਣ ਦੇ ਨਾਲ ਕਿਸੇ ਦਾ ਕਤਲ ਹੋ ਸਕਦਾ? ਹਾਂ ਠੀਕ ਆ, ਝੰਡੇ ਨਾਲ ਕਤਲ ਤਾਂ ਨਹੀਂ ਹੁੰਦਾਗਾ, ਪਰ ਸਾਡੇ ਝੰਡੇ ਵੇਖ ਕੇ ਸਰਕਾਰਾਂ ਦਾ ਮਰਨਾ ਜ਼ਰੂਰ ਹੋ ਜਾਂਦਾ, ਜਿਸ ਕਰਕੇ ਉਹਨਾਂ 307 ਦੇ ਜਿਹੜੇ ਪਰਚੇ ਦਰਜ ਕੀਤੇ ਆ। ਇਸ ਕਰਕੇ ਜਿਹੜੀ ਆ ਪੁਲਿਸ ਦੀਆਂ ਵਾਗਾਂ ਖੁੱਲ੍ਹੀਆਂ ਛੱਡੀਆਂ ਨੇ, ਹਰ ਤਰ੍ਹਾਂ ਜ਼ਬਰ ਢਾਇਆ ਜਾ ਰਿਹਾ, ਉਹਦੇ ਖਿਲਾਫ ਵੱਡਾ ਇਕੱਠ ਆ ਕਿ ਪੁਲਿਸ ਦੀ ਲਗਾਮ ਜਿਹੜੀ ਆ ਉਹ ਕੱਸੀ ਜਾਵੇ।
ਸਰ, ਲੈਂਡ ਪੂਲਿੰਗ ਦਾ ਜੋ ਮਸਲਾ ਹੈਗਾ ਦਿਨੋਂ ਦਿਨ ਲਗਾਤਾਰ ਜ਼ੋਰ ਫੜਦਾ ਜਾ ਰਿਹਾ ਹੈਗਾ, ਅਗਲਾ ਐਕਸ਼ਨ ਕੀ ਹੋਵੇਗਾ ਲੈਂਡ ਪੂਲਿੰਗ ਦੇ ਮਸਲੇ ਵਿੱਚ ਕਿਸਾਨ ਭਾਈਆਂ ਦਾ?
ਦੇਖੋ, ਲੁਧਿਆਣੇ ਦੇ ਇਲਾਕੇ ਦੇ ਵਿੱਚ ਜਾਂ ਜਿੱਥੇ ਲੈਂਡ ਪੂਲਿੰਗ ਪਾਲਿਸੀ ਲਾਗੂ ਹੋ ਰਹੀ ਆ, 30 ਤਰੀਕ ਨੂੰ ਵੱਡਾ ਟਰੈਕਟਰ ਮਾਰਚ ਕਰ ਰਹੇ ਆ ਤੇ 24 ਅਗਸਤ ਨੂੰ ਮੁੱਲਾਂਪੁਰ ਮੰਡੀ ਦੇ ਵਿੱਚ ਪੰਜਾਬ 'ਚ ਇੱਕ ਲੱਖਾਂ ਦਾ ਇਕੱਠ ਸੰਯੁਕਤ ਕਿਸਾਨ ਮੋਰਚੇ ਦੀ ਅਗਵਾਈ 'ਚ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਕੀਤਾ ਜਾ ਰਿਹਾ। ਪਿੰਡ ਪਿੰਡ 'ਚ ਉਹਨਾਂ ਦੇ ਜੁੱਤੀਆਂ ਪੈਣ ਵਾਲੇ ਹਾਲਾਤ ਬਣ ਰਹੇ ਹੈਗੇ ਆ। ਜਿਵੇਂ ਉਹਨਾਂ ਨੇ ਪਾਲਿਸੀ ਬਣਾਈ, ਉਹਨਾਂ ਨੂੰ ਰੱਦ ਕਰਨੀ ਪੈਣੀ।
ਜੀ ਬਿਲਕੁਲ, ਇਹ ਸਨ ਸਾਡੇ ਨਾਲ ਵੀਰ ਜੀ ਜਿਨ੍ਹਾਂ ਨੇ ਦੱਸਿਆ ਹੈ ਕਿ ਜੋ ਲੈਂਡ ਪੂਲਿੰਗ ਪਾਲਿਸੀ ਹੈ ਉਸ ਨੂੰ ਕਿਸੇ ਵੀ ਹਾਲਤ ਵਿੱਚ ਲਾਗੂ ਨਹੀਂ ਕਰਨ ਦਿੱਤਾ ਜਾਵੇਗਾ, ਜਿਸ ਸੰਬੰਧ ਵਿੱਚ ਇਹ ਬਹੁਤ ਵੱਡੀ ਇੱਕ ਟਰੈਕਟਰ ਰੈਲੀ ਵੀ ਕਰਨ ਜਾ ਰਹੇ ਹਨ। ਸੰਗਰੂਰ ਤੋਂ ਗੁਰਵਿੰਦਰ ਸਿੰਘ, Channel Sattrang.